ਪਿਛਲੇ ਕਈ ਦਿਨਾਂ ਤੋਂ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਜੋ ਧੁੰਦ ਪੈ ਰਹੀ ਹੈ, ਤੁਹਾਨੂੰ ਦੱਸ ਦਈਏ ਤਸਵੀਰਾਂ ਹੁਣ ਅੱਜ ਦਿਨ ਚੜ੍ਹੇ ਦੇ ਤਸਵੀਰਾਂ ਤੁਸੀਂ ਦੇਖ ਰਹੇ ਹੋ। ਮੇਰੇ ਪਿੱਛੇ ਕਿਹੜੀ ਇਹ ਧੁੰਦ ਹੈ ਉਹ ਪੂਰੀ ਤਰ੍ਹਾਂ ਪਈ ਹੋਈ ਹੈ। ਇਹ ਸ਼ਹਿਰ ਦੇ ਤੁਹਾਨੂੰ ਤਸਵੀਰਾਂ ਦਿਖਾ ਰਿਹਾ, ਸ਼ਹਿਰ ਦੇ ਵਿੱਚ ਇਹ ਹਾਲਾਤ ਹੈ ਤੇ ਹਾਈਵੇ ਤੇ ਹਾਲਾਤ ਹੋਣਗੇ ਜਿੱਥੇ ਲੋਕ ਤੇ ਉੱਥੇ ਹੀ ਕਿਹੜੇ ਧੁੰਦ ਦੇ ਕਾਰਨ ਹਾਦਸੇ ਹੋ ਰਹੇ ਨੇ, ਜਿਸ ਦੇ ਵਿੱਚ ਸਮੇਂ ਸਾਢੇ ਗਿਆਰਾਂ ਵੱਜ ਚੁੱਕੇ ਨੇ। ਕਿਹੜੇ ਧੁੰਦ ਕਿਹੜੀ ਪਈ ਹੋਈ ਹੈ, ਪੂਰੀ ਤਰ੍ਹਾਂ ਸੰਘਣੀ ਧੁੰਦ, ਜਿਸ ਦੇ ਵਿੱਚ ਲੋਕਾਂ ਨੂੰ, ਦੁਕਾਨਦਾਰਾਂ ਨੂੰ ਕਿਹੜੇ ਕੰਮਕਾਰ ਦਾ ਠੱਪ ਹੋਇਆ ਪਿਆ ਤੇ ਉੱਥੇ ਕਿਹੜੇ ਲੋਕ ਟਰੈਵਲ ਕਰ ਰਹੇ ਨੇ ਤੇ ਉਹਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਸਾਡੇ ਨਾਲ ਲੋਕ ਜੁੜੇ ਨੇ, ਆਪਾਂ ਗੱਲਬਾਤ ਕਰਦੇ ਹੈਗੇ ਆ। ਭਾਜੀ, ਦ- ਦੁਕਾਨਦਾਰਾਂ ਨੂੰ ਸਭ ਤੋਂ ਜ਼ਿਆਦਾ ਧੁੰਦ ਦੇ ਕਾਰਨ ਪਰੇਸ਼ਾਨੀ ਦਾ ਸਾਹਮਣਾ, ਤੁਹਾਡਾ ਦੁੱਧ ਦਾ ਕੰਮ ਹੈਗਾ ਤੇ ਉੱਥੇ ਤੁਹਾਨੂੰ ਅ, ਅ, ਸਵੇਰੇ ਕਦੋਂ ਉੱਠਦੇ ਹੋ ਤੇ ਕੀ- ਅ, ਕੀ ਹਾਲਾਤ ਹੁੰਦੇ ਨੇ?
ਧੁੰਦ ਦੇ ਕਾਰਨ ਥੋੜ੍ਹਾ ਲੋਕ ਵੀ ਲੇਟ ਉੱਠਦੇ ਨੇ, ਕੰਮ ਨੂੰ ਤਾਂ ਅਸਰ ਪੈਂਦਾ ਹੀ ਹੈ।
ਜੀ ਜੀ
ਲੇਟ ਉੱਠਣ ਨਾਲ ਫਿਰ ਸਾਰਾ ਆਵਾਜਾਈ ਵੀ ਬੰਦ ਹੁੰਦੀ, ਸਭ ਕੁਝ ਬੰਦ ਹੁੰਦਾ।
ਜੀ। ਕਿੱਦਾਂ ਤੁਸੀਂ ਸਵੇਰੇ ਉੱਠ ਕੇ ਤੁਹਾਡੀ ਇਹ ਦੁੱਧ ਦੀ ਗੱਡੀਆਂ ਆਉਂਦੀਆਂ, ਉਹਨਾਂ ਨੂੰ ਗੱਡੀਆਂ ਕਿੱਦਾਂ ਸਮੇਂ ਦੋ ਵਜੇ ਆਉਂਦੀਆਂ ਤੇ ਹੁਣ ਉਹ ਲੇਟ ਆਉਂਦੀਆਂ ਹੋਣਗੀਆਂ, ਉਹਨਾਂ ਨੂੰ ਧੁੰਦ ਦੇ ਕਾਰਨ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ?
ਗੱਡੀਆਂ ਦੀ ਟਾਈਮਿੰਗ ਚੇਂਜ ਹੋਈ ਹੋਈ ਹੈ।
ਜੀ।
ਜਿਹੜੀ ਗੱਡੀ ਢਾਈ ਵਜੇ ਆਉਂਦੀ, ਉਹ ਚਾਰ ਵਜੇ ਤੱਕ ਪਹੁੰਚਦੀ ਹੈ।
ਅੱਛਾ ਜੀ।
ਸਲੋਅ ਆਉਂਦੀਆਂ ਅਤੇ ਲੇਟ ਵੀ ਲੱਦ ਹੁੰਦੀਆਂ ਹਨ।
ਪਰੇਸ਼ਾਨੀ ਦਾ ਸਾਹਮਣਾ ਕੰਮਕਾਰ ਦੇ ਵਿੱਚ ਅਸਰ ਹੋਇਆ ਹੋਏਗਾ?
ਹੁੰਦਾ ਜੀ, ਬਿਲਕੁਲ ਹੁੰਦਾ, ਬਹੁਤ ਜ਼ਿਆਦਾ ਅਸਰ ਪੈਂਦਾ।
ਤੁਸੀਂ ਦੇਖਿਆ, ਅਸੀਂ ਗੱਲਬਾਤ ਕੀਤੀ ਗਈ ਹੈ, ਤੁਹਾਨੂੰ ਲਗਾਤਾਰ ਪੰਜਾਬ ਕੇਸਰੀ jagbani ਦੀ ਟੀਮ ਵੱਲੋਂ ਲਗਾਤਾਰ ਧੁੰਦ ਦੇ ਬਾਰੇ ਦੱਸਿਆ ਜਾ ਰਿਹਾ। ਤੁਹਾਨੂੰ ਤਸਵੀਰਾਂ ਸ਼ਹਿਰ ਦੀਆਂ ਦਿਖਾ ਰਹੇ ਹਾਂ। ਸ਼ਹਿਰ ਦੇ ਵਿੱਚ ਜੋ ਹਾਲਾਤ ਸਮੇਂ ਗਿਆਰਾਂ ਵੱਜ ਸਾਢੇ ਗਿਆਰਾਂ ਹੋ ਚੁੱਕੇ ਨੇ, ਜਿਸ ਦੇ ਵਿੱਚ ਹਾਲੇ ਵੀ ਕਿਹੜੀ ਹੈ ਧੁੰਦ ਛਾਈ ਹੋਈ ਹੈ ਤੇ ਦੁਕਾਨਦਾਰਾਂ ਨੂੰ ਜੋ ਹੈ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਉੱਥੇ ਸਭ ਤੋਂ ਜ਼ਿਆਦਾ ਜੋ ਹੈ ਦੁੱਧ ਸਪਲਾਈ ਕਰਨ ਵਾਲਿਆਂ ਨੂੰ ਜਾਂ ਡੈਰੀਆਂ ਤੋਂ ਕਿਹੜਾ ਦੁੱਧ ਲੈ ਕੇ ਆਉਂਦੇ ਨੇ, ਉਹਨਾਂ ਨੂੰ ਸਭ ਤੋਂ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ। ਤੁਸੀਂ ਦੇਖ ਰਹੇ ਹੋ ਕਿਹੜੀ ਧੁੰਦ ਹੈ, ਠੰਡ ਵੀ ਹੈ ਹੋਈ ਹੋਈ ਹੈ ਤੇ ਧੁੰਦ ਕਿਹੜੀ ਹੈ ਲਗਾਤਾਰ ਜੋ ਵੱਧਦੀ ਜਾ ਰਹੀ ਹੈ। ਸ਼ਾਮ ਕੱਲ੍ਹ ਤੁਹਾਨੂੰ ਦਿਖਾਈਆਂ ਤਸਵੀਰਾਂ, ਸ਼ਾਮ ਪੰਜ ਵਜੇ ਤੋਂ ਹੀ ਕਿਹੜੀ ਧੁੰਦ ਪੈਣੀ ਸ਼ੁਰੂ ਹੋ ਗਈ ਸੀ ਸ਼ਹਿਰ ਦੇ ਵਿੱਚ। ਜੋ ਸ਼ਹਿਰ ਦੇ ਹਲ- ਇਹ ਹਾਲਾਤ ਹੋਣਗੇ ਤੇ ਨੈਸ਼ਨਲ ਹਾਈਵੇ ਤੇ ਕੀ ਹਾਲਾਤ ਹੋਣਗੇ, ਦੇਖਣਾ ਹੋਏਗਾ। ਤਸਵੀਰਾਂ ਦੇ ਵਿੱਚ ਲੋਕਾਂ ਨੂੰ jagbani ਪੰਜਾਬ ਕੇਸਰੀ ਇਹੀ ਅਪੀਲ ਕੀਤੀ ਜਾਂਦੀ ਹੈ, ਕਿਸੇ ਨੂੰ ਜ਼ਰੂਰੀ ਕੰਮ ਹੈ ਉਹੀ ਆਪਣੇ ਘਰ ਤੋਂ ਬਾਹਰ ਨਿਕਲਣ। ਜੋ ਹਸ ਧੁੰਦ ਦੇ ਕਾਰਨ ਹਾਸ ਹਾਦਸੇ ਵੀ ਹੋ ਰਹੇ ਨੇ ਤੇ ਜਾਨੀਆਂ ਜਾਨਾਂ ਨੁਕ- ਜੋ ਹੈ ਨੁਕਸਾਨ ਹੋ ਰਹੇ ਨੇ, ਜਾਨੀਆਂ ਨੁਕਸਾਨਾਂ ਜਾਈਆਂ ਜਾ ਰਹੀਆਂ, ਜਿਸ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਲਗਾਤਾਰ ਪੰਜਾਬ ਕੇਸਰੀ jagbani ਦੇ ਵਿੱਚ ਦਿਖਾ ਰਹੇ ਹਾਂ। ਸੁਨੀਲ ਮਹਾਜਨ, jagbani ਟੀਵੀ, ਜਲੰਧਰ। ਪਿਛਲੇ ਕਈ ਦਿਨਾਂ ਤੋਂ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਜੋ ਧੁੰਦ ਪੈ ਰਹੀ ਹੈ, ਤੁਹਾਨੂੰ ਦੱਸ ਦਈਏ ਤਸਵੀਰਾਂ ਹੁਣ ਅੱਜ ਦਿਨ ਚੜ੍ਹੇ ਦੇ ਤਸਵੀਰਾਂ ਤੁਸੀਂ ਦੇਖ ਰਹੇ ਹੋ, ਮੇਰੇ ਪਿੱਛੇ ਕਿਹੜੀ ਇਹ ਧੁੰਦ ਹੈ ਉਹ ਪੂਰੀ ਤਰ੍ਹਾਂ ਪਈ ਹੋਈ ਹੈ। ਇਹ ਸ਼ਹਿਰ ਦੇ ਤੁਹਾਨੂੰ ਤਸਵੀਰਾਂ ਦਿਖਾ ਰਿਹਾ, ਸ਼ਹਿਰ ਦੇ ਵਿੱਚ ਇਹ ਹਾਲਾਤ ਹੈ ਤੇ ਹਾਈਵੇ ਤੇ ਹਾਲਾਤ ਹੋਣਗੇ ਜਿੱਥੇ ਲੋਕ ਤੇ ਉੱਥੇ ਹੀ ਕਿਹੜੇ ਧੁੰਦ ਦੇ ਕਾਰਨ ਹਾਦਸੇ ਹੋ ਰਹੇ ਨੇ, ਜਿਸ ਦੇ ਵਿੱਚ ਸਮੇਂ ਸਾਢੇ ਗਿਆਰਾਂ ਵੱਜ ਚੁੱਕੇ ਨੇ। ਕਿਹੜੇ ਧੁੰਦ ਕਿਹੜੀ ਪਈ ਹੋਈ ਹੈ, ਪੂਰੀ ਤਰ੍ਹਾਂ ਸੰਘਣੀ ਧੁੰਦ, ਜਿਸ ਦੇ ਵਿੱਚ ਲੋਕਾਂ ਨੂੰ, ਦੁਕਾਨਦਾਰਾਂ ਨੂੰ ਕਿਹੜੇ ਕੰਮਕਾਰ ਦਾ ਠੱਪ ਹੋਇਆ ਪਿਆ ਤੇ ਉੱਥੇ ਕਿਹੜੇ ਲੋਕ ਟਰੈਵਲ ਕਰ ਰਹੇ ਨੇ ਤੇ ਉਹਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਸਾਡੇ ਨਾਲ ਲੋਕ ਜੁੜੇ ਨੇ, ਆਪਾਂ ਗੱਲਬਾਤ ਕਰਦੇ ਹੈਗੇ ਆ। ਭਾਜੀ, ਦ- ਦੁਕਾਨਦਾਰਾਂ ਨੂੰ ਸਭ ਤੋਂ ਜ਼ਿਆਦਾ ਧੁੰਦ ਦੇ ਕਾਰਨ ਪਰੇਸ਼ਾਨੀ ਦਾ ਸਾਹਮਣਾ, ਤੁਹਾਡਾ ਦੁੱਧ ਦਾ ਕੰਮ ਹੈਗਾ ਤੇ ਉੱਥੇ ਤੁਹਾਨੂੰ ਅ, ਅ, ਸਵੇਰੇ ਕਦੋਂ ਉੱਠਦੇ ਹੋ ਤੇ ਕੀ- ਅ, ਕੀ ਹਾਲਾਤ ਹੁੰਦੇ ਨੇ?
ਧੁੰਦ ਦੇ ਕਾਰਨ ਥੋੜ੍ਹਾ ਲੋਕ ਵੀ ਲੇਟ ਉੱਠਦੇ ਨੇ, ਕੰਮ ਨੂੰ ਤਾਂ ਅਸਰ ਪੈਂਦਾ ਹੀ ਹੈ।
ਜੀ ਜੀ
ਲੇਟ ਉੱਠਣ ਨਾਲ ਫਿਰ ਸਾਰਾ ਆਵਾਜਾਈ ਵੀ ਬੰਦ ਹੁੰਦੀ, ਸਭ ਕੁਝ ਬੰਦ ਹੁੰਦਾ।
ਜੀ। ਕਿੱਦਾਂ ਤੁਸੀਂ ਸਵੇਰੇ ਉੱਠ ਕੇ ਤੁਹਾਡੀ ਇਹ ਦੁੱਧ ਦੀ ਗੱਡੀਆਂ ਆਉਂਦੀਆਂ, ਉਹਨਾਂ ਨੂੰ ਗੱਡੀਆਂ ਕਿੱਦਾਂ ਸਮੇਂ ਦੋ ਵਜੇ ਆਉਂਦੀਆਂ ਤੇ ਹੁਣ ਉਹ ਲੇਟ ਆਉਂਦੀਆਂ ਹੋਣਗੀਆਂ, ਉਹਨਾਂ ਨੂੰ ਧੁੰਦ ਦੇ ਕਾਰਨ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ?
ਗੱਡੀਆਂ ਦੀ ਟਾਈਮਿੰਗ ਚੇਂਜ ਹੋਈ ਹੋਈ ਹੈ।
ਜੀ।
ਜਿਹੜੀ ਗੱਡੀ ਢਾਈ ਵਜੇ ਆਉਂਦੀ, ਉਹ ਚਾਰ ਵਜੇ ਤੱਕ ਪਹੁੰਚਦੀ ਹੈ।
ਅੱਛਾ ਜੀ।
ਸਲੋਅ ਆਉਂਦੀਆਂ ਅਤੇ ਲੇਟ ਵੀ ਲੱਦ ਹੁੰਦੀਆਂ ਹਨ।
ਪਰੇਸ਼ਾਨੀ ਦਾ ਸਾਹਮਣਾ ਕੰਮਕਾਰ ਦੇ ਵਿੱਚ ਅਸਰ ਹੋਇਆ ਹੋਏਗਾ?
ਹੁੰਦਾ ਜੀ, ਬਿਲਕੁਲ ਹੁੰਦਾ, ਬਹੁਤ ਜ਼ਿਆਦਾ ਅਸਰ ਪੈਂਦਾ।
ਤੁਸੀਂ ਦੇਖਿਆ, ਅਸੀਂ ਗੱਲਬਾਤ ਕੀਤੀ ਗਈ ਹੈ, ਤੁਹਾਨੂੰ ਲਗਾਤਾਰ ਪੰਜਾਬ ਕੇਸਰੀ jagbani ਦੀ ਟੀਮ ਵੱਲੋਂ ਲਗਾਤਾਰ ਧੁੰਦ ਦੇ ਬਾਰੇ ਦੱਸਿਆ ਜਾ ਰਿਹਾ। ਤੁਹਾਨੂੰ ਤਸਵੀਰਾਂ ਸ਼ਹਿਰ ਦੀਆਂ ਦਿਖਾ ਰਹੇ ਹਾਂ। ਸ਼ਹਿਰ ਦੇ ਵਿੱਚ ਜੋ ਹਾਲਾਤ ਸਮੇਂ ਗਿਆਰਾਂ ਵੱਜ ਸਾਢੇ ਗਿਆਰਾਂ ਹੋ ਚੁੱਕੇ ਨੇ, ਜਿਸ ਦੇ ਵਿੱਚ ਹਾਲੇ ਵੀ ਕਿਹੜੀ ਹੈ ਧੁੰਦ ਛਾਈ ਹੋਈ ਹੈ ਤੇ ਦੁਕਾਨਦਾਰਾਂ ਨੂੰ ਜੋ ਹੈ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਉੱਥੇ ਸਭ ਤੋਂ ਜ਼ਿਆਦਾ ਜੋ ਹੈ ਦੁੱਧ ਸਪਲਾਈ ਕਰਨ ਵਾਲਿਆਂ ਨੂੰ ਜਾਂ ਡੈਰੀਆਂ ਤੋਂ ਕਿਹੜਾ ਦੁੱਧ ਲੈ ਕੇ ਆਉਂਦੇ ਨੇ, ਉਹਨਾਂ ਨੂੰ ਸਭ ਤੋਂ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ। ਤੁਸੀਂ ਦੇਖ ਰਹੇ ਹੋ ਕਿਹੜੀ ਧੁੰਦ ਹੈ, ਠੰਡ ਵੀ ਹੈ ਹੋਈ ਹੋਈ ਹੈ ਤੇ ਧੁੰਦ ਕਿਹੜੀ ਹੈ ਲਗਾਤਾਰ ਜੋ ਵੱਧਦੀ ਜਾ ਰਹੀ ਹੈ। ਸ਼ਾਮ ਕੱਲ ਤੁਹਾਨੂੰ ਦਿਖਾਈਆਂ ਤਸਵੀਰਾਂ, ਸ਼ਾਮ ਪੰਜ ਵਜੇ ਤੋਂ ਹੀ ਕਿਹੜੀ ਧੁੰਦ ਪੈਣੀ ਸ਼ੁਰੂ ਹੋ ਗਈ ਸੀ ਸ਼ਹਿਰ ਦੇ ਵਿੱਚ। ਜੋ ਸ਼ਹਿਰ ਦੇ ਇਹ ਹਾਲਾਤ ਹੋਣਗੇ ਤੇ ਨੈਸ਼ਨਲ ਹਾਈਵੇ ਤੇ ਕੀ ਹਾਲਾਤ ਹੋਣਗੇ, ਦੇਖਣਾ ਹੋਏਗਾ। ਤਸਵੀਰਾਂ ਦੇ ਵਿੱਚ ਲੋਕਾਂ ਨੂੰ jagbani ਪੰਜਾਬ ਕੇਸਰੀ ਇਹੀ ਅਪੀਲ ਕੀਤੀ ਜਾਂਦੀ ਹੈ, ਕਿਸੇ ਨੂੰ ਜ਼ਰੂਰੀ ਕੰਮ ਹੈ ਉਹੀ ਆਪਣੇ ਘਰ ਤੋਂ ਬਾਹਰ ਨਿਕਲਣ, ਜੋ ਹੱਸ ਧੁੰਦ ਦੇ ਕਾਰਨ ਹਾਦਸੇ ਵੀ ਹੋ ਰਹੇ ਨੇ ਤੇ ਜਾਨੀਆਂ ਜਾਨਾਂ ਜੋ ਹੈ ਨੁਕਸਾਨ ਹੋ ਰਹੇ ਨੇ, ਜਾਨੀਆਂ ਨੁਕਸਾਨਾਂ ਜਾਈਆਂ ਜਾ ਰਹੀਆਂ, ਜਿਸ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਲਗਾਤਾਰ ਪੰਜਾਬ ਕੇਸਰੀ jagbani ਦੇ ਵਿੱਚ ਦਿਖਾ ਰਹੇ ਹਾਂ। ਸੁਨੀਲ ਮਹਾਜਨ, jagbani ਟੀਵੀ, ਜਲੰਧਰ।